ਖ਼ਬਰ ਦਾ ਅਸਰ। ਤੁਸੀਂ ਦੇਖ ਰਹੇ ਹੋ Nirpakh Awaaz। ਤਾਂ sangrur ਦੇ ਵਿੱਚ Nirpakh Awaaz ਦੀ ਖ਼ਬਰ ਦਾ ਥੋੜ੍ਹਾ ਬਹੁਤ ਅਸਰ ਦੇਖਣ ਨੂੰ ਮਿਲਿਆ ਹੈ। ਥੋੜ੍ਹੇ ਦਿਨ ਪਹਿਲਾਂ ਹੀ Nirpakh Awaaz ਵੱਲੋਂ sangrur ਦੇ ਬਨਾਸਰ ਬਾਗ ਦੀ ਖ਼ਬਰ ਲਗਾਈ ਗਈ ਸੀ, ਜਿੱਥੇ ਕਿ ਬਨਾਸਰ ਬਾਗ ਦੇ ਮੇਨ ਗੇਟ ਤੇ ਪਿਛਲੇ ਕਈ ਮਹੀਨਿਆਂ ਤੋਂ ਵੱਢੇ ਹੋਏ ਦਰਖਤ, ਇਹ ਵੱਡੀਆਂ ਵੱਡੀਆਂ ਝਾੜੀਆਂ ਐਵੇਂ ਹੀ ਪਈਆਂ ਸਨ, ਜਿਨ੍ਹਾਂ ਕਾਰਨ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਖ਼ਬਰ ਲੱਗੀ, ਖ਼ਬਰ ਦਾ ਅਸਰ ਥੋੜ੍ਹਾ ਬਹੁਤ ਹੋਇਆ। ਖ਼ਬਰ ਲੱਗਦੇ ਹੀ ਪ੍ਰਸ਼ਾਸਨ ਥੋੜ੍ਹਾ ਹਰਕਤ ਦੇ ਵਿੱਚ ਆਇਆ, ਤਾਂ ਹੁਣ ਇਹ ਵੱਢੇ ਹੋਏ ਦਰਖਤ ਜੋ ਕਈ ਮਹੀਨਿਆਂ ਤੋਂ ਇੱਥੇ ਝਾੜੀਆਂ ਪਈਆਂ ਸਨ, ਉਹ ਪ੍ਰਸ਼ਾਸਨ ਵੱਲੋਂ ਚੱਕ ਦਿੱਤੀਆਂ ਗਈਆਂ ਹਨ। ਪਰ ਗੱਲ ਉੱਥੇ ਦੀ ਉੱਥੇ ਹੀ ਅੜੀ ਰਹਿ ਗਈ, ਕਿਉਂਕਿ Nirpakh Awaaz ਵੱਲੋਂ ਸਿਰਫ ਇਹ ਵੱਢੇ ਹੋਏ ਦਰਖਤ, ਇਹ ਝਾੜੀਆਂ ਚੱਕਣ ਦੀ ਗੱਲ ਨਹੀਂ ਸੀ ਕੀਤੀ। ਝਾੜੀਆਂ ਦੇ ਪਿੱਛੇ ਜੋ ਪਿਛਲੇ ਕਈ ਮਹੀਨਿਆਂ ਤੋਂ ਕੂੜਾ ਜਮ੍ਹਾਂ ਹੋਇਆ ਹੈ, ਕੂੜੇ ਦੇ ਜੋ ਢੇਰ ਲੱਗੇ ਹੋਏ ਹਨ, ਉਹਨਾਂ ਨੂੰ ਵੀ ਜਿਹੜਾ ਕਿ ਕੂੜੇ ਦੇ ਢੇਰ ਨੂੰ ਵੀ ਚੱਕਣ ਬਾਰੇ ਗੱਲ ਹੋਈ ਸੀ, ਤਾਂ ਪ੍ਰਸ਼ਾਸਨ ਵੱਲੋਂ ਇਹ ਝਾੜੀਆਂ ਤਾਂ ਚੱਕ ਦਿੱਤੀਆਂ ਗਈਆਂ, ਪਰ ਕੂੜੇ ਦੇ ਢੇਰ ਉਵੇਂ ਦੇ ਉਵੇਂ ਹੀ ਪਏ ਹਨ। ਕੀ ਝਾੜੀਆਂ ਚੱਕਣ ਦੇ ਨਾਲ ਨਾਲ ਕੂੜਾ ਨਹੀਂ ਚੱਕਣਾ ਚਾਹੀਦਾ ਸੀ? ਇੱਥੋਂ ਦੀ ਪੂਰੀ ਸਫਾਈ ਨਹੀਂ ਹੋਣੀ ਚਾਹੀਦੀ ਸੀ? ਬਨਾਸਰ ਬਾਗ ਦਾ ਮੇਨ ਗੇਟ ਹੈ ਇਹ। ਲੋਕ ਬਨਾਸਰ ਬਾਗ ਦੇ ਵਿੱਚ ਯੋਗਾ ਕਰਨ ਆਉਂਦੇ ਹਨ, ਆਪਣੀਆਂ ਬਿਮਾਰੀਆਂ ਠੀਕ ਕਰਨ ਆਉਂਦੇ ਹਨ, ਤਾਜ਼ੀ ਹਵਾ ਇੱਥੇ ਲੈਣ ਆਉਂਦੇ ਹਨ, ਤਾਂ ਤਾਜ਼ੀ ਹਵਾ ਲੈਣ ਤੋਂ ਪਹਿਲਾਂ ਹੀ, ਯੋਗਾ ਕਰਨ ਤੋਂ ਪਹਿਲਾਂ ਹੀ ਇਹ ਕੂੜੇ ਦੀ ਮੁਸ਼ਕ ਉਹਨਾਂ ਦੇ ਨੱਕ ਤੱਕ ਪਹੁੰਚ ਜਾਂਦੀ ਹੈ। ਤੁਹਾਡਾ ਇਸ ਖਬਰ ਬਾਰੇ, ਇਸ ਕੂੜੇ ਦੇ ਢੇਰ ਬਾਰੇ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਚੈਨਲ ਫੋਲੋ ਜ਼ਰੂਰ ਕਰ ਲਿਓ।